ਸਿੱਧੂ ਮੂਸੇਵਾਲੇ ਬਾਈ ਨੂੰ ਸਾਡੇ ਕੋਲੋਂ ਗਿਆਂ ਨੂੰ 3 ਸਾਲ ਹੋ ਗਏ, ਪਰ ਸਿੱਧੂ ਮੂਸੇਵਾਲਾ ਬਾਈ ਆਪਣੇ ਗੀਤਾਂ ਦੁਆਰਾ ਸਾਡੇ ਵਿੱਚ ਅੱਜ ਵੀ ਜਿੰਦਾ ਹੈ ਅਤੇ ਜਿੰਨਾ ਸਮਾਂ ਸਿੱਧੂ ਮੂਸੇਵਾਲੇ ਬਾਈ ਦੇ ਗੀਤ ਰਿਲੀਜ਼ ਹੁੰਦੇ ਰਹਿਣਗੇ ਅਤੇ ਉਸ ਦੇ ਫੈਨਜ਼ ਉਸ ਦੇ ਗੀਤ ਸੁਣਦੇ ਰਹਿਣਗੇ, ਓਨਾ ਸਮਾਂ ਸਿੱਧੂ ਮੂਸੇਵਾਲੇ ਬਾਈ ਨੂੰ ਅਸੀਂ ਜਿਉਂਦਾ ਰੱਖ ਸਕਦੇ ਹਾਂ। ਤਾਂ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੇ ਜਾਣ ਤੋਂ ਬਾਅਦ ਅਨੇਕਾਂ ਗੀਤ ਰਿਲੀਜ਼ ਹੋਏ ਅਤੇ ਅਨੇਕਾਂ ਗੀਤ ਹਜੇ ਰਿਲੀਜ਼ ਹੋਣੇ ਬਾਕੀ ਨੇ ਅਤੇ ਇਸ ਗੱਲ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਿੱਧੂ ਮੂਸੇਵਾਲਾ ਬਾਈ ਆਪਣੇ ਕੈਰੀਅਰ ਦੇ 5 ਸਾਲਾਂ ਦੇ ਵਿੱਚ ਕਿੰਨਾ ਜ਼ਿਆਦਾ ਕੰਮ ਕਰਕੇ ਗਿਆ। ਅਤੇ ਮਾਤਾ ਚਰਨ ਕੌਰ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਇਹ ਵੀ ਕਿਹਾ ਸੀ ਕਿ ਸਿੱਧੂ ਮੂਸੇਵਾਲੇ ਨੇ ਇੰਨਾ ਕੁ ਜ਼ਿਆਦਾ ਕੰਮ ਕੀਤਾ ਹੋਇਆ ਹੈ ਕਿ ਉਸ ਨੂੰ ਅਗਲੇ 15 ਸਾਲਾਂ ਤੱਕ ਤੁਸੀਂ ਲਗਾਤਾਰ ਸੁਣਦੇ ਰਹੋਗੇ। ਤਾਂ ਦੋਸਤੋ, ਹੁਣ ਸਿੱਧੂ ਮੂਸੇਵਾਲੇ ਦੇ ਨਾਲ ਜੁੜੀ ਹੋਈ ਇੱਕ ਕੰਪਨੀ ਜਿਸ ਦਾ ਨਾਮ ਹੈ ਪਲੈਟੀਨਮ ਇਵੈਂਟਸ, ਜੋ ਕਿ ਸਿੱਧੂ ਮੂਸੇਵਾਲੇ ਬਾਈ ਦੇ ਕਨਸਰਟ ਆਰਗੇਨਾਈਜ਼ ਕਰਦੇ ਸਨ। ਅਤੇ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਕਿਹਾ ਸੀ ਕਿ ਹੁਣ ਸਿੱਧੂ ਮੂਸੇਵਾਲਾ ਤੁਹਾਨੂੰ ਹੋਲੋਗ੍ਰਾਮ ਦੇ ਰਾਹੀਂ ਸਟੇਜਾਂ ਦੇ ਉੱਤੇ ਥਾਪੀਆਂ ਮਾਰਦਾ ਨਜ਼ਰ ਆਵੇਗਾ ਅਤੇ ਸਿੱਧੂ ਮੂਸੇਵਾਲੇ ਬਾਈ ਦਾ ਹੋਲੋਗ੍ਰਾਮ ਯੂਕੇ ਦੀ ਇੱਕ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਤਾਂ ਦੋਸਤੋ, ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਟੂਪਾਕ ਸ਼ਕੂਰ, ਜੋ ਕਿ ਹਾਲੀਵੁੱਡ ਦਾ ਬਹੁਤ ਵੱਡਾ ਰੈਪਰ ਹੈ, ਉਸ ਦੇ ਹੋਲੋਗ੍ਰਾਮ ਸ਼ੋਅ ਹੁੰਦੇ ਸੀ ਅਤੇ ਦੁਨੀਆ ਦੇ ਵਿੱਚ ਹੁਣ ਦੂਸਰੇ ਨੰਬਰ ਦੇ ਉੱਤੇ ਸਿੱਧੂ ਮੂਸੇਵਾਲੇ ਬਾਈ ਦੇ ਹੋਲੋਗ੍ਰਾਮ ਸ਼ੋਅ ਪੂਰੀ ਦੁਨੀਆ ਦੇ ਵਿੱਚ ਲੱਗਦੇ ਨਜ਼ਰ ਆਉਣਗੇ। ਤਾਂ ਦੋਸਤੋ, ਜਿਵੇਂ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ ਕਿ ਪਲਾਟੀਨਮ ਇਵੈਂਟਸ ਦੇ ਵੱਲੋਂ ਸਨੀ ਮਾਲਟਨ ਨੂੰ ਮੈਂਸ਼ਨ ਕਰਕੇ ਇੱਕ ਸਟੋਰੀ ਸ਼ੇਅਰ ਕੀਤੀ ਗਈ ਹੈ ਅਤੇ ਸਨੀ ਮਾਲਟਨ ਨੇ ਵੀ ਆਪਣੀ ਉਹ ਸਟੋਰੀ ਰੀਸ਼ੇਅਰ ਕੀਤੀ ਹੈ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ। ਅਤੇ ਆਪਣੀ ਉਸ ਸਟੋਰੀ ਦੇ ਵਿੱਚ ਪਲਾਟੀਨਮ ਇਵੈਂਟਸ ਨੇ ਲਿਖਿਆ ਹੈ ਕਿ ਕੁਝ ਸਪੈਸ਼ਲ ਅਨਾਉਂਸਮੈਂਟ ਹੋਣ ਵਾਲੀ ਹੈ ਫੈਨਜ਼ ਦੇ ਲਈ ਅਤੇ ਇਸ ਦੀ ਜਾਣਕਾਰੀ ਸਿੱਧੂ ਮੂਸੇਵਾਲੇ ਬਾਈ ਦੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਪੋਸਟ ਕਰਕੇ ਦਿੱਤੀ ਜਾਵੇਗੀ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੇ ਕੁਝ ਵੱਡੇ ਫੈਨ ਪੇਜਾਂ ਦੇ ਵੱਲੋਂ ਵੀ ਸਿੱਧੂ ਮੂਸੇਵਾਲੇ ਬਾਈ ਦੇ ਹੋਲੋਗ੍ਰਾਮ ਸ਼ੋਆਂ ਦੀਆਂ ਕੁਝ ਪਿਕਸ ਸ਼ੇਅਰ ਕੀਤੀਆਂ ਗਈਆਂ ਨੇ ਅਤੇ ਇਸ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਸਿੱਧੂ ਮੂਸੇਵਾਲੇ ਬਾਈ ਦੇ ਹੋਲੋਗ੍ਰਾਮ ਸ਼ੋਅ ਦੀ ਜਲਦ ਹੀ ਅਨਾਉਂਸਮੈਂਟ ਹੋਣ ਵਾਲੀ ਹੈ ਅਤੇ ਵੱਡੇ ਲੈਵਲ ਦੇ ਉੱਤੇ ਸਿੱਧੂ ਮੂਸੇਵਾਲੇ ਬਾਈ ਦੇ ਸ਼ੋਅ ਲੱਗਣਗੇ ਦੁਨੀਆ ਭਰ ਦੇ ਵਿੱਚ। ਅਤੇ ਜਦੋਂ ਦੋਸਤੋ ਸਿੱਧੂ ਮੂਸੇਵਾਲੇ ਬਾਈ ਦੇ ਫੋਰਨ ਕੰਟਰੀਆਂ ਦੇ ਵਿੱਚ ਵੱਡੇ ਸ਼ੋਅ ਹੋਣਗੇ ਤਾਂ ਉੱਥੇ ਹਾਲੀਵੁੱਡ ਦੇ ਰੈਪਰ ਵੀ ਜ਼ਰੂਰ ਪਹੁੰਚਣਗੇ ਸਿੱਧੂ ਮੂਸੇਵਾਲੇ ਬਾਈ ਦੇ ਉਸ ਸ਼ੋਅ ਦੇ ਵਿੱਚ ਅਤੇ ਸਿੱਧੂ ਮੂਸੇਵਾਲੇ ਬਾਈ ਨੂੰ ਆਪਣੇ ਗੀਤ ਪਲੇ ਕਰਕੇ ਟ੍ਰਿਬਿਊਟ ਦੇਣਗੇ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਬਾਈ ਵੀ ਕੈਨੇਡਾ ਦੇ ਵਿੱਚ ਟੋਰਾਂਟੋ ਦਾ ਰਹਿਣ ਵਾਲਾ ਸੀ ਅਤੇ ਡਰੇਕ ਵੀ ਟੋਰਾਂਟੋ ਦਾ ਹੀ ਹੈ। ਤੇ ਜਦੋਂ ਦੋਸਤੋ ਟੋਰਾਂਟੋ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕੋਈ ਲਾਈਵ ਕਨਸਰਟ ਹੋਏਗਾ ਤਾਂ ਉੱਥੇ ਡਰੇਕ ਜ਼ਰੂਰ ਪਹੁੰਚੇਗਾ ਅਤੇ ਬਰਨਾ ਬॉय ਵਰਗੇ ਵੱਡੇ ਰੈਪਰ ਤੁਹਾਨੂੰ ਸਿੱਧੂ ਮੂਸੇਵਾਲੇ ਦੇ ਉਹਨਾਂ ਸ਼ੋਆਂ ਦੇ ਵਿੱਚ ਨਜ਼ਰ ਆਉਣਗੇ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਬਾਕਸ ਦੇ ਵਿੱਚ #JusticeForSidhuMoosewala ਜ਼ਰੂਰ ਲਿਖ ਕੇ ਜਾਇਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।